ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ।
ਅਸੀਂ ਚੰਡੀਗੜ੍ਹ ਤੋਂ ਆਏ ਜੀ।
ਸਵੇਰੇ ਸਵੇਰੇ
ਅਸੀਂ ਚੰਡੀਗੜ੍ਹ ਤੋਂ ਆਏ ਗੇਟ ਲੈਣਾ ਤੁਹਾਡਾ ਵਾਲਾ।
ਢਿੱਡ ਦੁਖਦਾ ਜੀ।
ਤੁਹਾਡਾ ਵਾਲਾ ਗੇਟ ਲੈਣਾ ਜੀ।
ਇਹ ਗੇਟ ਨਹੀਂ ਮਿਲਦਾ ਜੀ, ਇਹ ਗੇਟ ਦਾ ਬਹੁਤ ਪੁਰਾਣਾ ਯਾਦਗਾਰੀ ਗੇਟ ਹੈ।
ਇਹ ਐਕਚੁਅਲੀ ਨਾ
ਇਹ ਗੇਟ ਹੈ ਹੀ ਬੜਾ ਐਕਸਪੈਂਸਿਵ।
ਇਹ ਅਸੀਂ ਹਵੇਲੀ ਤੇ ਲਾਉਣਾ।
ਚੰਡੀਗੜ੍ਹ ਤੱਕ ਤੋਂ ਮੰਗ ਹੋ ਰਹੀ ਆ ਗੇਟ ਦੀ ਬਈ। ਦੇਖੋ ਕਿੰਨਾ ਸ਼ਾਹੀ ਗੇਟ ਹੈ ਸੱਚੀ, ਵੇਖੋ ਸਹੀ।
ਆ ਇੱਧਰੋਂ ਲੈ ਜਾਂਦਾ ਗਾ ਚੱਕ ਕੇ ਧਰਨਾ ਪੈਂਦਾ ਗਾ।
ਨਾ ਨਾ, ਉਹ ਤਾਂ ਐਂ ਤਾਂ ਫਿਰ ਲਾਈਨ ਲਾਈਨ ਤੂੰ ਸਮਝੇਗਾ ਤੂੰ। ਚੰਡੀਗੜ੍ਹ ਤੱਕ ਮੰਗ ਹੋ ਰਹੀ ਹੈ ਸਪੈਸ਼ਲ, ਕਹਿੰਦੇ ਜਾਂ ਗੇਟ ਦੇ ਦੇ ਜਾਂ ਕਬੂਤਰ ਦੇ ਦੇ। ਮੈਂ ਕਬੂਤਰ ਤਾਂ ਦਿੰਦਾ, ਗੇਟ ਹੀ ਲੈ ਜਾ, ਠੀਕ ਹੈ ਕਿ ਨਹੀਂ? ਤੇ ਬਾਕੀ ਵੀਰੇ ਮੀਂਹ ਆਈ ਜਾਂਦਾ ਹੈਗਾ। ਇਹ ਰਾਤ ਦਾ ਲੱਗਿਆ ਪੈਣ ਕਿ ਤੜਕੇ ਦਾ ਵੀਰੇ?
ਨਹੀਂ ਜੀ, ਇਹ ਤੜਕੇ ਦਾ ਪਈ ਜਾਂਦਾ ਜੀ।
ਤੜਕੇ ਦਾ ਮੀਂਹ ਪਈ ਜਾਂਦਾ, ਬੱਚੇ ਬੁੱਚੇ ਤਾਂ ਫਿਰ ਬਾਹਰ ਕੱਢੇ ਨਹੀਂ ਜਾਣੇ ਜੇ ਮੀਂਹ ਨਾ ਹਟਿਆ। ਤੂੰ ਐਂ ਕਰ ਮੁੰਡਿਆ, ਆਪਣੇ ਨਾ ਦਾਣੇ ਵਾਲਿਆਂ ਟਰੇਆਂ 'ਚ ਦਾਣੇ ਪਏ ਸੀਗੇ ਤੇ ਇਹਨਾਂ ਨੂੰ ਸੁਕਾ ਲਾ ਬਾਈ ਬਣੇ।
ਇੱਕ ਹੀ ਹੈਗੀ।
ਇੱਕ ਛੋਟੀ ਪਈ ਹੋਊਗੀ ਨਾਲ, ਬਾਲਟੀ 'ਚ ਵੀ ਦਾਣੇ ਪਏ ਆ, ਸਾਰੇ ਭਿੱਜ ਗਏ ਹੋਣਗੇ ਯਾਰ ਤਾਂ ਕਰਕੇ।
ਹਾਂ। ਓਹੋ,
ਹੁਣ ਬਰੀਕ ਜਾਲੀ, ਗੋਲ ਜਾਲੀ 'ਚ ਪਾ ਕੇ ਇਹਨੂੰ ਅੰਦਰ ਕਮਰੇ 'ਚ ਪੱਖਾ ਛੱਡ ਕੇ ਰੱਖੇ।
ਸਮਝ ਗਿਆ, ਸਮਝ ਗਿਆ।
ਨਹੀਂ, ਬਰੀਕ ਜਾਲੀ 'ਚ ਪਾ ਕੇ ਬਾਹਰ ਰੱਖ ਦੀ ਵਧੀਆ। ਚੱਲ ਮੈਨੂੰ ਢਿੱਡ ਜਿਹਾ ਦੁਖੀ ਜਾਂਦਾ ਲੱਗਦਾ। ਆਏ ਆਏ ਓਏ ਸੱਚੀ ਨਾ ਯਾਰ, ਓ ਤੇਰੀ।
ਘੱਟ ਖਾ ਲਿਆ ਕਰੋ ਜੀ।
ਹਾਂਜੀ, ਮੀਂਹ ਵੱਧ ਗਿਆ ਜੀ। ਨਾ ਤਾਂ ਬੱਚੇ ਕੱਢਣ ਜੋਗੇ ਆ, ਨਾ ਬੱਚੇ ਭਾਲਣ ਜੋਗੇ ਆ ਜਿਹੜੇ ਕੱਲ ਬਾਹਰ ਰਹੇ ਸੀ ਆਪਣੇ।
ਤੇਰਾ ਛੱਡੀ ਕੋਕਰੀ। ਹੁਣ ਇੱਕ ਹੀ ਕੰਮ ਕਰਦੇ, ਮੀਂਹ ਛੁੱਟੀ ਚਲਾ ਸਕਦੇ।
ਉਹ ਮੀਂਹ ਜਾਸ ਤੋਂ ਆਈ, ਉਹ ਕਹਿੰਦਾ ਛੁਰਲੀਆਂ ਆਪਣੀਆਂ ਸੱਚੇ ਤਾਂ ਰੱਖ ਕੇ ਆਇਆ ਸੀਗਾ ਮੈਂ।
ਹੈਗੀ ਆ ਡੱਬੀ ਇਹ। ਉਹ ਹੋਰ ਤਾਂ ਨਹੀਂ ਭਿੱਜ ਗਏ ਹੋਣੇ?
ਹਾਂ, ਉਹ ਮੈਂ ਉਹਦੇ ਜਿਹੜਾ ਹੁੰਦਾ ਪੋਰਚ ਆ ਬਰਾਂਡਾ, ਉਹਦੇ ਵਿੱਚ ਹੀ ਰੱਖ ਕੇ ਆਇਆ ਸੀਗਾ ਵਿਚਾਲੇ।
ਮੈਂ ਤਾਂ ਉੱਥੇ ਰੱਖਣਾ ਸੀ ਖੁੱਲੇ ਜਿਹੇ ਵੀ ਮੀਂਹ ਬਚਣ ਹੋਵੇ।
ਮੈਂ ਤਾਂ ਪੂਰਾ ਜੱਜ ਕੇ ਰੱਖ ਕੇ ਆਇਆ ਸੀਗਾ ਵਧੀਆ ਵੀ ਉੱਥੇ ਜਮਾਂ ਕਿਸੇ ਹਿਸਾਬ ਤੇ ਮੀਂਹ ਨਹੀਂ ਆਉਂਦਾ ਗਾ।
ਬਸ ਠੀਕ।
ਅਗੀ ਕਿਸਮਤ ਮਾੜੀ ਹੋਈ ਤਾਂ ਮੀਂਹ ਆ ਸਕਦਾ।
ਮੀਂਹ ਛੱਡ ਗਏ ਮੀਂਹ।
ਰਹਿੰਦੀ ਯਾਰ
ਡੱਬੀ ਲੈਣੀ, ਡੱਬੀ ਲੈਣੀ, ਲੈਟਰ ਉਹ ਚ ਪਿਆ ਕਰ।
ਹੈਂ
ਲੈਟਰ ਉਹ ਚ ਪਿਆ ਬੈਗ ਚ।
ਇਲੈਕਟਰ, ਹਾਂ ਇਹ ਗੱਲ ਵੀ ਹੈਗੀ। ਤੇ ਬਾਕੀ ਯਾਰ
ਕੱਲ ਵਾਲਾ ਘਾਟਾ ਘਾਟਾ ਕੱਲ ਵਾਲਾ।
ਦੇਖਦੇ ਆ ਕੀ ਬਣਦਾ ਬਈ। ਮੀਂਹ ਵਾਲਾ ਹੈ ਯਾਰ, ਜਿਹੜੇ ਆਪਣੇ ਕੱਲ ਕਬੂਤਰ ਰਹੇ ਹੋਣਗੇ ਵਿਚਾਰੇ ਬਾਹਰ, ਉਹਨਾਂ ਦਾ ਕੀ ਹਾਲ ਹੋਊਗਾ ਯਾਰ। ਸੋਚਣਾ ਹੀ ਗੱਲ ਹੈ, ਇਕੱਠੇ ਹੋਏ ਬੈਠੇ ਹੋਣਗੇ ਓਏ। ਜਮਾਂ ਅੱਜ ਤਾਂ ਫੜਨ ਦਾ ਮੌਕੇ ਸੀ, ਇੱਥੇ ਬੈਠੇ ਹੋਣਗੇ ਨਾ, ਸਿਰੇ ਹੀ ਲੱਗ ਜੂਗੀ।
ਜਿਵੇਂ ਉਹ ਬੈਠਾ ਹੋਊ।
ਚਲੋ ਆਪਾਂ ਫਿਰ ਵੀ ਇੰਨਾ ਸੋਚਦੇ ਹਾਂ ਜਾਨਵਰਾਂ ਦਾ, ਭਾਵੇਂ ਆਪਣੇ ਕੱਲ੍ਹ ਗਵਾਚ ਗਏ ਵੀ ਭੈਣ ਕਿੱਥੇ ਹੋਣਗੇ, ਕਿਵੇਂ ਹੋਣਗੇ ਹਨਾ, ਮੀਂਹ ਹਨੇਰੀ 'ਚ ਕਿਹੜੀ ਸਿਚੁਏਸ਼ਨ 'ਚ ਹੋਣਗੇ ਵਿਚਾਰੇ, ਕਿੱਥੇ ਬੈਠੇ ਹੋਣਗੇ ਕਿਸੇ ਕੰਧ।
ਚੱਲ ਗਏ। ਮੇਰੀ ਗੱਲ ਸੁਣ, ਚੱਲਦੇ ਆਪਾਂ ਮਗਰ ਫੜ ਕੇ ਲਿਆਉਣੀ।
ਹਾਂ ਮਗਰ ਹੁਣ ਇੰਨੀ ਮੀਂਹ ਪੈਂਦੇ 'ਚ ਕਿਵੇਂ ਜਾਵਾਂਗੇ?
ਆਪਾਂ ਨੂੰ ਕੀ ਹੁੰਦਾ ਹੈਗਾ, ਬੰਦੇ ਸਾਰੇ ਉੱਥੇ ਲਿਬੜ।
ਬੰਦੇ ਤਾਂ ਹੈ, ਮੈਂ ਕਦੋਂ ਕਹਿਣਾ ਬੁੜੀਆਂ ਆ, ਗੱਲ ਤਾਂ ਤੇਰੀ ਪੱਕੀ ਆ। ਰੇਨਕੋਟ ਪਾ ਲਗੇ ਫੜਦਾ ਫਿਰ ਭਾਪੇ ਵਾਲਾ ਰੇਨਕੋਟ ਲਾਉਂਦੇ ਫੜ ਕੇ।
ਹੂੰ। ਹਾਂ।
ਯਾਰ ਕਿਣਮਣ ਕਿਣਮਣ ਵਾਲਾ ਮੀਂਹ ਮਾੜਾ ਬਾਬੇ ਯਾਰ, ਪੱਕੇ ਖੁੱਡੇ ਵੀ ਚੌਣ ਲਾ ਹੁੰਦਾ, ਪੱਥਰ ਪੁੱਥਰ ਪਾਏ ਹੋਣ ਚੰਗੇ, ਕਾਗਜ਼ ਪਾਏ ਹੋਣ ਹਨਾ।
ਮਨਪ੍ਰੀਤ ਓਏ, ਉਹ ਤਿੱਖੀ ਪੱਤਰੀ ਫੜਾਈ ਉਹਨਾਂ ਦੀ ਦੇਈ ਹੱਥ ਤੇ।
ਹਾਂ ਕਿਹੜੀ ਹੋਰ ਯਾਰ ਵੀ ਨਾ ਪੈ ਪੱਕੇ ਖੁੱਡੇ ਵੀ ਆਹਾ ਆ ਲੈ
ਪਿਆ ਤੈਨੂੰ ਹੀ ਵਧੀਆ। ਹਾਂ, ਪੂਰਾ ਲਿਆ।
ਨਹੀਂ ਨਹੀਂ, ਆਈ ਵੀ ਆਈ, ਇੱਥੇ ਆਈ ਵੀ। ਉਹ ਜਾ ਯਾਰ, ਤੇਰੇ ਗੇਟੇ ਹੈਂ?
ਵੜਤੀ ਓਏ।
ਕਿਵੇਂ?
ਐ ਕੀੜੇ ਵੀ ਵੜਤਾ।
ਆਹ ਦੇਖ ਕਿੱਡਾ ਬੜਾ ਨਿਸ਼ਾਨ ਚ ਮੰਨਦਾ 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 ਨਾ।
ਆ ਦੇਖ।
ਉਧਰ ਗਾਂਹ ਚੱਲ, ਉਧਰ ਮੂੰਹ ਕਰ ਲਾ, ਖੁੱਡੇ 'ਚ ਨਾ ਵੜ ਜੀ ਸਾਲਾ ਕੰਨਾਂ ਜਾ। ਬਈ ਬਹੁਤ ਭੈੜਾ ਮੀਂਹ ਹੈ ਸੱਚੀ ਯਾਰ, ਬਹੁਤ ਜ਼ਿਆਦਾ ਗੰਦਾ ਲੱਗਦਾ ਮੈਨੂੰ ਤਾਂ। ਡਿੱਗਣਾ ਬਈ ਉਰੇ, ਧਿਆਨ ਨਾਲ।
ਤਾਂ ਤੋਂ ਹਰੇ ਬਾਈ ਆਉਂਦੀ ਆ ਫੱਟੀਆਂ ਤੋਂ।
ਕੁਛ ਨਹੀਂ ਹੁੰਦਾ ਹੁੰਦੇ। ਹਾਂਜੀ, ਇੱਕ ਕਬੂਤਰ ਦੇਤਾ ਜੀ ਹੁਣੇ ਹੀ, ਬਹੁਤ ਟਾਈਮ ਤੋਂ, ਚਲੋ ਭਰਾ ਹੀ ਰੱਖ ਲਓ ਕੋਈ, ਲੂਲ ਬਾਈ ਤੋਂ ਸੀਗਾ ਹਨਾ, ਕੀ ਨਾਂ ਸੀ, ਸ਼ਿੰਦਾ, ਸ਼ਿੰਦਾ ਟੇਲਰ ਲੂਲ ਬਾਈ ਵਾਲਾ। ਸਾਲ ਹੋ ਗਿਆ ਸੀ ਘੱਟੋ ਘੱਟ ਕਬੂਤਰ ਮੰਗੀ ਜਾਂਦੇ ਨੂੰ ਮੇਰੇ ਤੋਂ ਹਨਾ। ਅੱਜ ਆ ਗਿਆ ਬਾਹਰ ਚ, ਕਹਿੰਦਾ ਬਈ ਮੈਨੂੰ ਕਬੂਤਰ ਦੇ ਹੀ ਦੇ। ਮੈਂ ਉਹਨੂੰ ਦੱਸਿਆ ਮੈਂ ਵੀ ਸਾਡੇ ਕਬੂਤਰਾਂ ਦਾ ਅੱਖਾਂ ਉੱਖਾਂ ਖਰਾਬ ਹੈ, ਗੜਬੜੀ ਚੱਲ ਰਹੀ ਹੈ ਕਬੂਤਰ। ਕਹਿੰਦਾ ਕੁਛ ਮਰਜ਼ੀ ਹੋਵੇ। ਮੈਂ ਉਹਨੂੰ ਖੁੱਡਾ ਵੀ ਖੋਲ ਕੇ ਦਿਖਾਇਆ, ਮੈਂ ਉਹਨੂੰ ਦਵਾਈਆਂ ਬੂਟੀਆਂ ਵੀ ਦਿਖਾਈਆਂ, ਮੈਂ ਕਿਹਾ ਵੀ ਆਹ ਸਰਿੰਜਾਂ ਵੇਖ ਸਿੱਟੀਆਂ ਪਈਆਂ ਹਨਾ, ਟੀਕੇ ਟੱਲੇ ਲਾਈ ਜਾਂਦੇ ਆ। ਮੈਂ ਵੀ ਕਬੂਤਰ ਆਪਣੇ ਸੈੱਟ ਨਹੀਂ ਹਨਾ, ਦੇਖੋ ਕਿਵੇਂ ਸਰਿੰਜਾਂ ਸਿੱਟੀਆਂ ਪਈਆਂ। ਤੇ ਕਹਿੰਦਾ ਯਾਰ ਕੁਛ ਮਰਜ਼ੀ ਹੋਵੇ ਬਈ, ਮੈਂ ਕਬੂਤਰ ਲੈ ਕੇ ਜਾਣਾ ਤੇਰੇ ਤੋਂ, ਮੈਨੂੰ ਕਬੂਤਰ ਤੇ ਗੱਲ ਮੁੱਕੀ ਰਾਤ ਕੇ। ਉਹ ਮੈਂ ਕਰੜਾ ਜਿਹਾ ਦਿਲ ਕਰਕੇ ਤੇ ਮੈਂ ਚੱਲ ਇੱਕ ਪੱਠਾ ਦੇ ਦਿੰਦੇ ਫਿਰ ਹੋਰ ਕੀ। ਪਿਛਲੇ ਸਾਲ ਇੱਕ ਸ਼ਾਹ ਅੱਖਾਂ ਦਾ ਪੱਠਾ ਬੈਠਾ ਸੀਗਾ ਤੇ ਉਹ ਮੈਂ ਦੇਤਾ ਇਧਰੋਂ। ਮੈਂ ਚੱਲ ਕੋਈ ਨਾ ਤੂੰ ਲੈ ਆ ਯਾਰ, ਤੂੰ ਬੱਚੇ ਬੁੱਚੇ ਕਢਾ ਹਨਾ। ਮੈਂ ਉਹਨੂੰ ਦੱਸਿਆ ਮੈਂ ਸਾਡਾ ਬਾਹਲੇ ਮਾੜੇ ਹਾਲਾਤ ਆ ਯਾਰ, ਵੀ ਬੱਚੇ ਬੁੱਚੇ ਬਹੁਤ ਭੱਜ ਗਏ, ਘਾਟੇ ਚੱਲੀ ਜਾਂਦੇ ਆ। ਕਹਿੰਦਾ ਨਹੀਂ ਬਈ ਮੈਨੂੰ ਤਾਂ ਦੇ ਹੀ ਦੇ ਕਬੂਤਰ। ਮੈਂ ਬਈ ਠੀਕ ਆ, ਮੈਂ ਫਿਰ ਓਕੇ ਆ ਭਰਾਵਾ, ਲੈ ਆ ਕੋਈ ਗੱਲ ਨਹੀਂ, ਸਹੀ ਆ। ਮੈਂ ਚਲੋ ਕੋਈ ਨਾ, ਦਿਲੋਂ ਦਿੱਤਾ ਕਬੂਤਰ ਆਪਾਂ ਮਨ ਖੁਸ਼ ਕਰਕੇ। ਮੈਂ ਕਿਹਾ ਚੱਲ ਭਰਾ ਮੇਰਿਆ ਤੈਨੂੰ ਹਨਾ ਵਾਅਦਾ ਕਰੇਗਾ ਜਾਂ ਕਿ ਪਤਾ ਹੀ ਕਹਿਣੇ ਠੀਕ ਆ ਕਿ ਨਹੀਂ। ਤੇ ਆਹ ਸੀਨ ਸੀਗਾ, ਕਬੂਤਰ ਦੇਤਾ ਹੁਣ ਇੱਕ, ਤੇ ਹੁਣ ਆਪਾਂ ਚੱਲ ਗਏ ਚੋਬਰ ਕੋਲੇ ਰਹਿ ਕੇ। ਉਹ ਬੱਚੇ ਮਗਰ ਗਿਆ, ਪਤਾ ਨਹੀਂ ਤੁਹਾਨੂੰ ਦੱਸਿਆ ਕਿ ਨਹੀਂ, ਹਰੀ ਗੁਲਾਬੀ ਬਗਲ ਵਾਲਾ ਬੱਚਾ ਇੱਥੇ ਰਹਿ ਕੇ ਫਿਰਦਾ। ਤੇ ਹੋਰ ਵੀ ਬੜੀਆਂ ਗੱਲਾਂ ਬਾਤਾਂ ਕਹਾਣੀਆਂ, ਉਹ ਤੁਹਾਨੂੰ ਜਾ ਕੇ ਮੈਂ ਚੋਬਰ ਦੇ ਮੂੰਹੋਂ ਹੀ ਸੁਣਾਉਣਾ ਵੀ ਕੀ ਬਣ ਰਿਹਾ ਹੈਗਾ। ਹਾਂਜੀ ਕਰੋ ਚੈੱਕ ਹਰੇ ਘਾਂਡ ਵਾਲੇ ਕਬੂਤਰ ਨੂੰ। ਓਏ ਹੋਏ ਹੋਏ, ਇੱਧਰ ਹੀ ਲਾਲ ਗਏ। ਹੋਰ ਫਿਰ ਮੁੰਡਿਆ ਕੀ ਸਲਾਹ ਹੈ ਤੇਰੀ? ਬਾਬੇ ਦਾ ਸ਼ਰਬਤ ਪੀਣਾ ਹੈ? ਓਏ ਬਾਬੇ ਦਾ ਸ਼ਰਬਤ ਪੀਵੇਂਗਾ?
ਮੈਂ ਤਾਂ ਉੱਚਾ ਚੜਿਆ ਫਿਰਦਾ ਕਬੂਤਰ, ਇੱਧਰ ਨੂੰ ਆਇਆ ਸੀਗਾ, ਮੈਂ ਤਾਂ ਉਹ ਵੇਖਣ ਆਇਆ ਸੀਗਾ। ਉਹ ਜਾ ਵੜਿਆ ਉੱਧਰ ਫੌਜੀ ਕੇ ਘਰ ਤੇ।
ਅੱਛਾ, ਤੇ ਬੱਚਾ ਉਧਰ ਆ ਵੜਿਆ
ਨਹੀਂ ਨਹੀਂ, ਉਹ ਤਾਂ ਹੋਰ ਉਹਦੀਆਂ ਬਗਲਾਂ ਗਈਆਂ।
ਤੇ ਬੱਚਾ ਕਿੱਧਰ ਗਿਆ?
ਬੱਚਾ ਇੱਥੇ ਹੀ ਪਿੰਡ ਚ ਆਇਆ ਸੀ, ਉੱਧਰ ਨਹੀਂ ਮੁੜਿਆ।
ਤੇ ਮੁੜ ਕੇ ਉਧਰ ਨਹੀਂ ਮੁੜਿਆ, ਇੱਧਰ ਕਿਤੇ ਰਹਿ ਗਿਆ।
ਇੱਧਰ ਉਹ ਬਗਲਾਂ ਵਾਲਾ ਇੱਧਰ ਆ, ਉੱਚਾ ਇੱਧਰ ਹੋਇਆ ਫਿਰਦਾ ਸੀ, ਉੱਧਰੋਂ ਬਗਲਾਂ ਦਿਸੀਆਂ ਮੈਨੂੰ, ਮੈਂ ਕੀ ਆਪਣਾ ਹੋਵੇ, ਤਾਂ ਹੀ ਮੈਂ ਇੱਧਰ ਵੇਖਣ, ਤਾਂ ਹੀ ਮੈਂ ਇੱਧਰ ਵੇਖਣ ਆ ਗਿਆ ਤੇ ਉੱਧਰ ਆ ਵੜਿਆ।
ਤੇ ਸ਼ੋਰ ਕਿੰਨੇ ਖੜੇ ਉੱਥੇ? ਘਰੇ ਸ਼ੋਰ ਨਹੀਂ ਕਰ ਰੱਖੀ ਹੋਏ?
ਹਾਂ, ਘਰੇ ਤੱਕ ਚੋਰ ਹੈਗਾ।
ਇੱਕ ਹੀ ਆ ਉਹ ਬਸ, ਦੂਜੇ ਹੈ ਨਹੀਂ ਪਾਰਟਨਰ?
ਹਾਂ, ਤੇ ਉਹ ਹੈਗਾ ਆਪਣਾ ਫੌਜੀ, ਉਹ ਕਹਿੰਦਾ ਮੈਂ ਦੇਖੀ ਜਾਂਦਾ, ਕਹਿੰਦਾ ਬਈ ਆ ਜਾਂਦਾ।
ਠੀਕ ਹੈ।
ਉਦੋਂ ਲਾਸਟ ਵਾਰੀ ਉਹ ਕਹਿੰਦਾ ਵੀ ਸਾਡੇ ਘਰ ਤੋਂ ਟੱਪੇ ਕਹਿੰਦਾ।
ਅੱਛਾ।
ਮੈਂ ਫੋਨ ਲਾਇਆ ਉੱਥੋਂ ਕੱਸੀ ਤੋਂ, ਉੱਥੇ ਖੜੇ ਨੇ ਵੇਖਿਆ ਮੈਂ ਉੱਥੋਂ ਉੱਡ ਖੜਿਆ, ਉਹ ਪਿੰਡ ਨੂੰ ਹੋ ਗਿਆ ਸਿੱਧਾ।
ਹਾਂ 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 ਹਾਂ, ਅੱਛਾ
ਤੇ ਉਹ ਕਹਿੰਦਾ ਵੀ ਆਪਣੇ ਘਰ ਤੋਂ ਹੁਣੇ ਹੀ ਗਿਆ, ਕਹਿੰਦਾ ਇੱਧਰ ਆ ਤੇਰੇ ਸ਼ੋਰ ਕੇ ਘਰ ਕੰਨੀ ਨੂੰ।
ਅੱਛਾ।
ਮੈਂ ਇਹਨੂੰ ਫੋਨ ਲਾਇਆ, ਇਹ ਕਹਿੰਦਾ ਮੈਨੂੰ ਤਾਂ ਦਿਸੇ ਹੀ ਨਹੀਂ ਯਾਰ।
ਅੱਛਾ,
ਇਹ ਕਹਿੰਦਾ ਯਾਰ ਉੱਥੇ ਦੋ ਜਾਂਦੇ ਸੀਗੇ, ਕਹਿੰਦਾ ਦੋ ਇੱਧਰ ਨੂੰ ਆ ਗਏ ਯਾਰ ਤੇਰੇ ਕੰਨੀ ਨੂੰ, ਕਹਿੰਦਾ ਕਬੂਤਰ।
ਨਿਗਾਹ ਕਮਜ਼ੋਰ ਹੈ ਇਹਦੀ ਮਾੜੀ।
ਇਹ ਕਹਿੰਦਾ ਤੇਰੇ ਕੰਨੀ ਨੂੰ ਦੋ ਕਬੂਤਰ ਆ ਗਏ, ਉਹ ਸੀ ਤੋਤੇ।
ਹਾਂ ਹਾਂ,
ਇਹ ਕਹਿੰਦਾ ਇੱਕ ਉੱਤੇ ਇੱਕ ਥੱਲੇ। ਮੈਂ ਕਿਹਾ ਹਾਂ, ਮੈਂ ਕਿਹਾ ਇੱਕ ਉੱਤੇ ਇੱਕ ਥੱਲੇ।
ਅੱਛਾ।
ਮੈਂ ਕਬੂਤਰ ਆ ਇਹ।
ਉਹ ਦੱਸ ਮੈਨੂੰ ਹਰੀ ਝਾਲਰ ਵਾਲੇ ਦਾ ਕੀ ਸੀਨ ਸੀਗਾ?
ਹਰੀ ਝਾਲਰ ਵਾਲਾ ਉਹ ਤਾਂ ਯਾਰ ਜਦੋਂ ਇੱਥੇ ਛਤਰੀ ਲਾਈ ਲਿਆ ਕੇ ਮੈਂ ਬਗਲਾਂ ਵਾਲਾ ਬਾਤੀ ਦਾ ਫਿਰਦਾ ਸੀ ਉਹਦੇ ਘਰ ਨੀਵਾਂ, ਤੇ ਉਹ ਜੇ ਛਤਰੀ ਲਾਈ ਤੇ ਉਹ ਤਾਂ ਜਾ ਕੇ ਬਹਿ ਗਿਆ ਇੱਧਰ ਬਗਲਾਂ ਵਾਲਾ।
ਹਾਂ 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 ਹਾਂ, ਅੱਛਾ।
ਮੈਂ ਉੱਠਦਾ ਹੀ ਸੀਗਾ, ਮੈਂ ਚੱਲ ਉਧਰ ਵੇਖ ਕੇ ਆਉਣੇ, ਉਦੋਂ ਹੀ ਹਰੀ ਝਾਲਰ ਵਾਲਾ ਆ ਗਿਆ।
ਹਾਂ
ਮੈਂ ਭੈਣ ਮੈਂ ਤਾਂ ਆਪਣਾ ਏ।
ਹਾਂ, ਹਰੀ ਝਾਲਰ ਵਾਲਾ ਹੈ
ਨਾਲ ਦੀ ਨਾਲ ਹੀ ਆ ਗਿਆ, ਉਹ ਬੈਠਾ ਇੱਧਰੋਂ, ਨਾਲ ਦੀ ਨਾਲ ਹੀ ਇਹ ਆ ਗਿਆ।
ਯਾਰ। ਕਿੰਨੇ ਪਿੰਡ ਗਾਏ ਹਰੀ ਝਾਲਰ ਵਾਲੇ ਨੇ।
ਫੇਰ ਮੈਂ ਨਾ ਖਬਰਦਾਰ ਛਤਰੀ ਤੇ ਉਹਨੇ ਚਾਸੀ ਨਹੀਂ ਕੀਤੀ, ਉਹ ਫਿਰ ਉਹਨੂੰ
ਪਹਿਲਾਂ ਗਿਆ ਲਾਲ ਬਾਈ, ਪਹਿਲਾਂ ਲਾਲ ਬਾਈ ਗਿਆ ਉਹ, ਫਿਰ ਕੱਲ ਹੱਥ ਨਹੀਂ, ਕੱਲ ਉੱਥੇ ਥਰਾਜ ਵਾਲੇ ਗਿਆ, ਤੇ ਅੱਜ ਹਰੀ ਝਾਲਰ ਵਾਲਾ ਬਈ ਰਹਿ ਕੇ ਪਿੰਡ ਫਿਰਦਾ ਲੈ ਫਿਰਦਾ ਸੀਗਾ, ਮੁੜ ਗਿਆ।
ਦੇਣੀ ਪਹਿਲਾਂ ਨਾ ਤੇ ਫਿਰਦਾ ਸੀਗਾ ਮੁੜ ਉੱਚਾ ਹੋ ਕੇ ਬੱਤ ਜਿਹਦਾ ਤੇ ਸਿੱਧਾ ਹੀ ਗਿਆ, ਜਿੱਥੋਂ ਤੱਕ ਮੈਨੂੰ ਦਿਸਿਆ ਦੇਖੀ ਗਿਆ ਮੈਂ, ਦੂਆਂ ਦਿਸਿਆ ਨਹੀਂ।
ਗੇੜਾ ਕੱਢਣਿਆ ਸੀਗਾ। ਹਾਂ ਹਾਂ, ਲਾਲ ਬਾਈ ਨੂੰ ਯਾਰ ਬੱਚੇ ਅਪਸੈਟ ਹੋਏ ਫਿਰਦੇ ਹਨਾ।
ਲਾਲ ਬਾਈ ਨੂੰ ਸਿੱਧਾ ਹੋ ਗਿਆ। ਬਗਲਾਂ ਵਾਲੇ ਨੂੰ ਇੱਥੇ ਤੀਜਾ ਦੇਣਾ,
ਹਰੀ ਝਾਲਰ ਵਾਲਾ ਦੂਜੇ ਦਿਨ ਦਾ, ਤੇ ਹਰੀਆਂ ਕਾਂਤਰਾਂ ਵਾਲਾ ਫੜ ਲਿਆ, ਹਰੀਆਂ ਕਾਂਤਰਾਂ ਵਾਲਾ ਫੜ ਲਿਆ।
ਉਹਦਾ ਤਾਂ ਇਹਦਾ ਦੂਜਾ ਹੀ ਹੈ ਵਿਚਾਰੇ ਦਾ, ਉਹ ਫੜ ਲਿਆ। ਹੁਣ ਕੁੱਲ ਮਿਲਾ ਕੇ ਜੇ ਬਗਲਾਂ ਵਾਲਾ ਵੀ ਫੜਿਆ ਜਾਵੇ ਤੇ ਮਗਰ ਰਹਿ ਜਾਣਗੇ ਤਿੰਨ।
ਹਾਂ, ਤਿੰਨ।
ਇਹਨੂੰ ਪੁੱਛਿਆ ਸੀ ਮੈਂ ਇੱਕ ਰੱਤਾ ਰੁੱਤਾ ਤਾਂ ਨਹੀਂ ਆਇਆ ਸੀ ਯਾਰ, ਕਹਿੰਦਾ ਨਾ ਯਾਰ ਰੱਤਾ ਨਹੀਂ ਮਿਲਦਾ।
ਹਾਂ, ਚੱਲ ਕੋਈ ਨਾ ਬਈ, ਦੇਖਦੇ ਆਂ ਕੀ ਬਣਦਾ ਹੈਗਾ। ਹਾਂਜੀ, ਆ ਗਏ ਸੀ ਘਰੇ, ਹੁਣ ਨੀਰਾ ਵੱਢਣ ਜਾਂਦੇ ਆ ਭਾਈ। ਬਹੁਤ ਦਿਨ ਹੋ ਗਏ ਨੀਰਾ ਮਿਲ ਜਾਂਦਾ, ਘਰੋਂ ਸਮਾਨ ਮਿਲ ਜਾਂਦਾ ਸੀਗਾ। ਤੇ ਕੀ ਕਹਿੰਦਾ ਸੀ ਭਾਈ? ਹਾਂ, ਆ ਗਏ ਸੀ ਖੇਤ ਭਾਈ, ਵੱਢ ਲਿਆ ਨੀਰਾ ਨੂਰਾ, ਲੱਦ ਵੀ ਲਿਆ ਗੱਡੀ 'ਚ, ਹੁਣ ਚੱਲਦੇ ਆ ਘਰ ਨੂੰ। ਹਾਂਜੀ, ਲੱਗਦੇ ਹੱਥ ਨੀਰਾ ਹੀ ਬਾਈ ਘਰੇ ਆ ਗਏ। ਮੈਂ ਕਿਹਾ ਵੀ ਆਪਣੇ ਵੇੜ ਹੀ ਦਈਏ ਬਈ ਨਾਲ ਦੀ ਨਾਲ। ਕੰਜਰ ਦੇ ਨਾ ਤੇਰੇ ਕੋਲੇ ਲੋਰ ਤਾਂ ਨਾਲ ਆ, ਫਿਰ ਐਡਾ ਗਲਤ ਕੰਮ ਤਾਂ ਨਾ ਕਰ। ਇੱਜ਼ਤ 'ਚ ਹੱਥ ਪਾਉਣ ਲੱਗ ਗਿਆ ਸਿੱਧਾ। ਲੈ ਲੈ ਲੈ, ਆਹ ਕੰਮ, ਆਈ ਆਹ ਕੰਮ ਕਰਾ ਲਓ ਜਿੰਨੇ ਮਰਜ਼ੀ ਇਹ ਤੋਂ। ਮੋਹ ਫਿਰ ਇਹਨੂੰ ਆ ਜਾਂਦਾ ਵੀ ਕਿੱਧਰ ਗਿਆ। ਆਇਓ ਆਇਓ, ਭੈਣ ਦਾ ਯਾਰ ਖਾ ਗਿਆ ਓਏ। ਆਇਓ ਉਹ ਤੇਰੀ ਭੈਣ, ਲੋਰ ਲਾਵੇਂਗਾ ਭੈਣ ਇਹਨੇ ਲੋਕਾਂ 'ਚ ਇੱਜ਼ਤ ਉਛਾਲੀ ਜਾਂਦਾ ਮੇਰੀ। ਹਾਏ ਓ ਯਾਰ, ਬੱਸ ਕਰ ਜਾ ਭੈਣ ਦਾ ਯਾਰ। ਮੇਰੀ ਗੱਲ ਸੁਣ, ਸਿਆਣਾ ਕਦੋਂ ਹੋਏਗਾ? ਤੂੰ ਐਂ ਦੱਸ ਪਹਿਲਾਂ, ਪਹਿਲਾਂ ਤੂੰ ਐਂ ਦੱਸ ਸਿਆਣਾ ਕਦੋਂ ਹੋਏਗਾ? ਐਂ ਦੱਸ ਮੈਨੂੰ, ਮੇਰੀ ਗੱਲ ਨਾ ਯਾਰ, ਲੋਅਰ ਲਾਈ ਜਾਂਦਾ ਯਾਰ ਤੇਰੀ। ਮੈਂ ਤੇਰੇ ਗਲੀਸ ਕਰ ਦੂੰ, ਤੈਨੂੰ ਦੱਸਤਾ ਤੈਨੂੰ ਮੈਂ। ਟਾਲ ਜਾ, ਟਾਲ ਜਾ, ਟਾਲ ਜਾ, ਚੰਗਾ ਰਵੇਂਗਾ। ਟਾਲ ਜਾ, ਟਾਲ ਜਾ। ਓਏ ਓਏ।
ਹੁਣ ਤੂੰ ਟਿਕਣਾ ਕਿ ਨਹੀਂ? ਚੱਲ ਫਿਰ ਬਹਿ ਜਾ, ਹੁਣ ਬਹਿ ਕੇ ਗੱਲ ਕਰਦੇ ਹਾਂ, ਹੁਣ ਬਹਿ ਕੇ ਗੱਲ ਕਰ। ਹਾਂਜੀ ਮੇਰੇ ਵੀਰੋ, ਤੇ ਹੁਣ ਐਂ ਕਰੀਏ ਆਪਾਂ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾਈਏ। ਆਹ ਤਾਂ ਲਾਈਟ ਹੀ ਨਹੀਂ ਪਈ ਸੁਬਾਹ ਦੀ, ਹਨਾ। ਇੱਕ ਸਪੇਅਰ ਵੀ ਬਾਹਰ ਛੱਡਿਆ ਸੀ, ਇਹਨੂੰ ਸਪੇਅਰ ਨੂੰ ਵੀ ਅੰਦਰ ਕਰ ਦਈਏ। ਤੇ ਆਹ ਖੁੱਡੇ 'ਚ ਨਾ ਉੱਤੋਂ ਪਾਣੀ ਪੈ ਪਿਆ ਮੀਂਹ ਦਾ ਜਾਲ ਵਾਲਿਆਂ ਨੂੰ। ਆਹ ਦੇਖੋ ਬਿੱਠਾਂ ਬੁੱਠਾਂ ਨਾ ਬਾਹਲਾ ਗੰਦ ਜਿਹਾ ਵੱਜ ਗਿਆ ਸਾਰਾ। ਤੇ ਇਹ ਵੀ ਆਪਾਂ ਬਾਹਰ ਕੱਢ ਦਈਏ, ਇਹਦੀ ਵੀ ਸਫਾਈ ਕਰ ਦਈਏ। ਤੇ ਪਹਿਲਾਂ ਦਾਣਾ ਪਾਣੀ ਪਾ ਕੇ ਫੇਰ ਇਹ ਖੁੱਡੇ 'ਚ ਵੜਾਂਗੇ। ਪਹਿਲਾਂ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਕਲੀਅਰ ਕਰ ਦਈਏ। ਤੇ ਪਾਣੀ ਵਾਲੇ ਭਾਂਡੇ ਤਾਂ ਬਾਹਰ ਕੱਢੇ ਆ, ਅੱਜ ਇਹਨਾਂ ਨੂੰ ਟੈਟਰਾਸਾਈਕਲਿਨ ਦਾ ਪਾਊਡਰ ਪਾਉਣਾ ਬਈ ਆਪਾਂ ਕੱਲਾ, ਤੇ ਲੈਕਸਨ ਦਾ ਕੱਲ੍ਹ ਨੂੰ ਪਾ ਦਿਆਂਗੇ ਆਪਾਂ, ਹਨਾ। ਹਾਂਜੀ ਮੇਰੇ ਦੋਸਤੋ, ਤੇ ਬੱਚਿਆਂ ਦੇ ਆਖੀ ਜਾਂਦਾ ਭੈਣ ਚੋ, ਆਪਣਾ ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ, ਵੱਡਿਆਂ ਨੂੰ ਵੀ, ਜਾਲ ਵਾਲੇ ਪੱਠਿਆਂ ਨੂੰ, ਪੱਠੀਆਂ ਨੂੰ, ਛੋਟੇ ਬੱਚਿਆਂ ਨੂੰ, ਬੈਠਕ ਨੂੰ, ਸਭ ਨੂੰ ਦਾਣਾ ਪਾਣੀ ਪਾਤਾ। ਤੇ ਇੱਧਰ ਸਪੇਅਰ ਫਿਰਦਾ ਸਾਡੇ ਕੋਲੇ, ਇਹ ਕਹਿੰਦਾ ਮੈਂ ਵੀ ਬੱਚਿਆਂ ਦੇ ਠੱਲ ਨੰਬਰ ਲਿਖਾਉਣੇ ਤੁਹਾਡੇ ਨਾਲ। ਤੇ ਇੱਧਰ ਲਿਖਿਆ ਨਹੀਂ ਬੱਚਿਆਂ ਦੇ ਠੱਲ ਨੰਬਰ, ਠੀਕ ਹੈ। ਆ ਚਾਰ ਬੱਚਿਆਂ ਦੇ ਠੱਲ ਨੰਬਰ ਲਿਖਤੇ। ਇੱਕ ਆ ਛੁਟਕੂ ਬੱਚਾ ਹੈ, ਤੇ ਇਹਦੇ ਵੀ ਮੰਨ ਕੇ ਚਲੋ ਉਹ ਕੀ ਕਹਿੰਦੇ ਹੁੰਦੇ ਆ, ਅਦਲਾ ਬਦਲੀ ਕਰਦੇ ਫਿਰਦੇ ਆ ਦੀ। ਇਹਨੂੰ ਕੱਲ੍ਹ ਚੱਕ ਕੇ ਰੱਖਿਆ ਸੀ ਖੁੱਡੇ 'ਚ, ਠੀਕ ਹੈ ਕਿ ਨਹੀਂ? ਆਹ ਬੱਚਾ ਹੈ ਨੀਲੀ ਹਿੱਕ ਵਾਲਾ, ਤੇ ਇਹਨੂੰ ਕੱਲ੍ਹ ਰੱਖਿਆ ਸੀ ਇੱਧਰ ਖੁੱਡੇ 'ਚ ਚੋਗ ਦਵਾਉਣ ਵਾਸਤੇ, ਤੇ ਚੋਗ ਦੇਤੀ ਕਬੂਤਰਾਂ ਨੇ। ਹੁਣ ਫੇਰ ਇਹਨੂੰ ਬੈਠ ਕੇ, ਹੈਂ?
ਤੇਲ ਦਾ ਕੰਮ ਇੱਥੇ ਤੇਲ ਦਾ ਕੰਮ ਹੈ ਬਈ ਯਾਰ।
ਤੇਲ ਲਾਉਣਾ ਪੈਂਦਾ ਕਈ ਵਾਰੀ, ਕਈ ਵਾਰੀ ਕੰਮ ਹੀ ਉਹੋ ਜਿਹਾ ਹੋ ਜਾਂਦਾ ਤੇਲ ਵਾਲਾ। ਸਮਝਿਆ ਕਰ। ਨਹੀਂ ਨਹੀਂ, ਤੇਲ ਦਾ ਕੰਮ ਹੀ ਬਈ ਹੁਣ ਆਹ ਠੱਲਾਂ ਪਾਉਣੀਆਂ ਸੀ ਹੁਣ ਮੌਕੇ ਤੇ, ਹੈਂ, ਤੇਲ ਫਿਰ ਕੋਲੇ ਹੋਣਾ ਜ਼ਰੂਰੀ ਹੈ ਨਾ। ਇਹ ਉਦੋਂ ਦਾ ਤੇਲ ਤੇਰੇ ਯਾਦ ਹੈ ਤੋਂ ਬਾਜਰੇ ਨੂੰ ਲਾਇਆ ਸੀਗਾ?
ਪਤਾ ਮੈਨੂੰ।
ਤੇ ਡਨ ਹੈ ਕੰਮ ਬਈ, ਬਸ ਠੀਕ ਆ। ਹਾਂ, ਆਹ ਚਾਰ ਬੱਚਿਆਂ ਠੱਲਾਂ ਪਾ ਦਿਆਂ ਬਈ, ਇਹ ਵੱਡੇ ਹੋ ਚੱਲੇ ਸੀਗੇ, ਤੇਲ ਤੂਲ ਲਾ ਕੇ ਚੜਾਂਗਾ ਮਸਾਂ। ਤੇ ਇਹਨੂੰ ਚੱਲ ਕੇ ਬੈਠਕ 'ਚ ਰੱਖ ਕੇ ਆਈਏ। ਤੇ ਕੁਛ ਇਧਰੋਂ ਪੇਪਰ ਵਰਕ ਕਰੀ ਜਾਂਦੇ ਨਾਲ ਦੀ ਨਾਲ, ਹਨਾ, ਕਬੂਤਰਾਂ ਦਾ ਲਿਖੀ ਜਾਂਦੇ ਆ ਕੀ ਹਿਸਾਬ ਕਿਤਾਬ ਹੈ।
ਪੇਪਰ ਵੀ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ, ਡਨ ਹੈ ਕੰਮ।
ਹਾਂਜੀ ਮੇਰੇ ਦੋਸਤੋ, ਤੇ ਇੱਧਰ ਆ ਗਏ ਸੀਗੇ ਭਾਈ। ਇੱਕ ਮਿੰਟ ਖੜ੍ਹ ਜਾ ਲਈ, ਹੁਣ ਕਾਹਲ ਨਾ ਕਰੀਂ ਬਾਹਲੀ। ਲਈ ਉਹਨੂੰ ਪਾ ਦਈਏ ਪੈਡਾਗਰੀ ਭਾਈ। ਤੇ ਬਸ ਕਬੂਤਰ ਤਾਂ ਦੇਖੇ ਹੀ ਆ ਹਨਾ। ਅੱਜ ਬੱਚਿਆਂ ਨੇ ਵੀ ਦਾਣੇ ਜਿਹੇ ਘੱਟ ਖਾਧੇ, ਕੋਈ ਚੱਕਰ ਕੀ ਹੈ ਨਾ ਵੀ ਬਾਹਰ ਬੂਰ ਨਹੀਂ ਕੱਢੇ ਗੇ। ਫਿਰ ਜੇ ਬਾਹਰ ਨਹੀਂ ਕੱਢਦੇ ਤਾਂ ਉਹਨਾਂ ਦੀ ਐਕਸਰਸਾਈਜ਼ ਹੁੰਦੀ ਨਹੀਂ ਤੇ ਉਨੀ ਭੁੱਖ ਨਹੀਂ ਲੱਗਦੀ। ਇੱਕ ਤਾਂ ਜੇ ਰਿਸ਼ਤੇਦਾਰੀ 'ਚ ਗਿਆ ਸੀਗਾ ਮੈਂ, ਇੱਕ ਬਾਕੀ ਰਿਸ਼ਤੇਦਾਰੀ 'ਚ ਗਿਆ ਸੀ ਤੇ ਇੱਕ ਮੌਸਮ ਖਰਾਬ ਸੀਗਾ, ਤਾਂ ਕਰਕੇ ਬੱਚੇ ਬਾਹਰ ਨਹੀਂ ਕੱਢੇ ਗਏ। ਬਾਕੀ ਬਸ ਠੀਕ ਆ, ਪਰ ਉਹ ਤੁਹਾਡੇ ਸਾਹਮਣੇ ਕੁਛ ਚੱਲੀ ਜਾਂਦਾ ਹਨਾ। ਤੇ ਚਲੋ ਜਿੰਨੇ ਕਿਸਮਤ 'ਚ ਹੋਏ ਓਨੇ ਆਪਣੇ ਕੋਲੇ ਰਹਿ ਜਾਣਗੇ ਯਾਰ ਬੱਚੇ ਹਨਾ। ਆਪਾਂ ਤਾਂ ਇਹ ਚੀਜ਼ ਵੇਖੀ ਆ ਬਈ ਵੀ ਜਿਹੜੀ ਚੀਜ਼ ਆਪਣੀ ਆ ਹਨਾ, ਉਹ ਤਾਂ ਕਿਤੇ ਨਹੀਂ ਆਉਂਦੀ। ਜਿਹੜੀ ਚੀਜ਼ ਆਪਣੀ ਹੈ ਹੀ ਨਹੀਂ ਹਨਾ, ਤੇ ਉਹਦੇ ਪਿੱਛੇ ਭੱਜਣ ਦਾ ਕੋਈ ਫਾਇਦਾ ਨਹੀਂ। ਚਲੋ ਬੱਚੇ ਆ ਹਨਾ, ਬੱਚਿਆਂ ਦੀ ਗੱਲ ਹੋਰ ਹੁੰਦੀ ਹੈ, ਬੱਚਿਆਂ ਦੇ ਮੰਨ ਕੇ ਚਲੋ ਮਾਈਂਡ ਹੋਰ ਹੁੰਦਾ ਬੱਚਿਆਂ ਦਾ, ਠੀਕ ਆ। ਬੱਚੇ ਆਪਾਂ ਕਹਿ ਦਿੰਦੇ ਬੱਚੇ ਗਲਤੀ ਕਰ ਜਾਂਦੇ ਆ, ਤਾਂ ਕਰਕੇ ਬੱਚਿਆਂ ਮਗਰ ਤਾਂ ਹੀ ਆਪਾਂ ਪਾਲਣ ਜਾਂਦੇ। ਇਹੀ ਆਪਣਾ ਪਰਸਰ ਕਬੂਤਰ ਜਾਵੇ ਵੱਡਾ ਹੋ ਕੇ, ਪਰਸਰ ਕਬੂਤਰ ਮਗਰ ਨਹੀਂ ਜਾਣਾ ਆਪਾਂ ਜਮਾਂ ਵੀ ਹਨਾ। ਉਹ ਵੀ ਜੇ ਆਪਾਂ ਨੂੰ ਪਤਾ ਹੁਣ ਇੱਕ ਆਪਾਂ ਗਲਤ ਉਡਾ ਤਾ ਕਬੂਤਰ, ਮੰਨ ਕੇ ਚਲੋ ਗਰਮੀਆਂ 'ਚ ਪਰਸਰ ਕਰਕੇ ਕੱਢ ਲਏ, ਹੁਣ ਇੱਕ ਆਪਾਂ ਬਾਹਲਾ ਉਡਾਵਾ ਕਬੂਤਰ ਛੱਡਤਾ, ਮਤਲਬ ਵੀ ਬਾਹਲਾ ਉੱਡਦਾ ਆਪਣਾ ਕਬੂਤਰ, ਸੁੱਕਾ ਕਬੂਤਰ ਹੈ ਤੇ ਉਹਦੇ ਅੰਦਰ ਇੰਨੇ ਦਾਣੇ ਪਏ ਹੋਏ, ਆਪਾਂ ਉਹਨੂੰ ਛੱਡਤਾ, ਤੇ ਜੇ ਉਹ 11-12 ਵਜੇ ਭੱਜਦਾ ਤਾਂ ਉਹਦੇ 'ਚ ਆਪਣੀ ਗਲਤੀ ਆ ਬਈ ਹਨਾ, ਠੀਕ ਹੈ। ਆਪਾਂ ਨੂੰ ਤਾਂ ਪਤਾ ਹੀ ਹੈ, ਰਈਸ਼ਾ ਕਬੂਤਰ ਉਡਾਵਾਂਗੇ ਬਈ, ਜਿਹੜਾ ਉਡਾਵਾ ਕਬੂਤਰ ਹੈ ਉਹ ਤਾਂ ਫਿਰ ਡਿੱਗੂਗਾ ਹੀ ਪਾਸੇ ਕਿਤੇ ਜਾ ਕੇ ਹਨਾ। ਜ਼ੋਰ ਮਾਰਨਾ ਉਡਾਵੇ ਕਬੂਤਰ ਨੇ ਤੇ ਰਈਸ਼ਾ ਹੋਣ ਕਰਕੇ ਭੱਜ ਜਾਣਾ ਔਖਾ ਹੁੰਦੇ ਨੇ। ਤੇ ਇੱਕ ਜੇ ਸਹੀ ਕਬੂਤਰ ਭੱਜਦੇ ਆ ਆਪਣੇ ਹਨਾ, ਜਮਾਂ ਡਨ, ਫਿਰ ਤਾਂ ਜਾਣ ਦਾ ਕੋਈ ਫਾਇਦਾ ਨਹੀਂ। ਬੱਚੇ ਛੋਟੇ ਸੀ, ਦਵਾਈਆਂ ਦਵੂਈਆਂ ਲਾਈ ਗਏ, ਅੱਖਾਂ 'ਚ ਪਾਈ ਗਏ, ਟੀਕੇ ਲਾਈ ਗਏ ਆ ਯਾਰ ਹਨਾ। ਇੱਕ ਬਹਿਰੀ ਆ, ਬਹਿਰੀ ਆ ਜਾਂਦੀ ਹਨਾ। ਹੁਣ ਤੁਸੀਂ ਬਹਿਰੀ ਮੂਹਰੇ ਲਾ ਕੇ ਲੈਂਦੇ, ਬਾਜ ਮੂਹਰੇ ਲਾ ਕੇ ਭੱਜ ਜਾਂਦੇ। ਇੱਕ ਮੌਸਮ ਵੀ ਠੰਡਾ ਸੀ, ਉਦਣ ਬੱਦਲਵਾਈ ਸੀਗੀ। ਚਲੋ ਗਲਤੀਆਂ ਹੋ ਜਾਂਦੀਆਂ, ਕੋਈ ਵੱਡੀ ਗੱਲ ਨਹੀਂ, ਆਪਣੇ ਤੋਂ ਰਿਹਾ ਨਹੀਂ ਜਾਂਦਾ, ਆਪਣੀ ਆਦਤ ਹੀ ਇਹੋ ਜਿਹੀ ਆ। ਪਰ ਮੈਂ ਇਹ ਗੱਲ ਦੇਖੀ ਹੈ ਵੀ ਹਾਂ, ਮਤਲਬ ਵੀ ਠੀਕ ਹੈ, ਜਿਹੜੀ ਚੀਜ਼ ਆਪਣੀ ਹੋਈ ਉਹਨਾਂ ਨੇ ਆਪੇ ਆਪਣੇ ਕੋਲੇ ਆ ਜਾਣਾ ਹੁੰਦਾ ਹੈਗਾ। ਤੇ ਉਹ ਘਰੇ ਬੈਠਿਆਂ ਨੂੰ ਵੀ ਮਿਲ ਜਾਣੀ ਜਿਹੜੀ ਆਪਣੀ ਚੀਜ਼ ਹੈ। ਤੇ ਜਿਹੜੀ ਆਪਣੀ ਹੈ ਹੀ ਨਹੀਂ, ਜਿਹੜੀ ਆਪਣੇ ਕਰਮਾਂ 'ਚ ਹੀ ਹੈ ਨਹੀਂ, ਉਹ ਆਪਾਂ ਕੁਛ ਮਰਜ਼ੀ ਕਰ ਲਈਏ ਬਈ, ਉਹ ਫਿਰ ਆਪਣੀ ਬਣ ਹੀ ਨਹੀਂ ਸਕਦੀ ਕਦੇ ਹਨਾ, ਸਿੱਧੀ ਗੱਲ ਹੈ ਜਿਹੜੀ। ਤੇ ਚਲੋ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ। ਹੁਣ ਜਿਵੇਂ ਬੱਚੇ ਭੱਜੇ ਆ, ਇੱਕ ਵਾਰੀ ਘਰੇ ਲਿਆਵਾਂਗੇ ਵਾਪਸ, ਜੇ ਦੂਜੀ ਵਾਰੀ ਜਾਂਦੇ ਆ ਕੋਈ ਚੱਕਰ ਨਹੀਂ, ਇੱਕ ਵਾਰੀ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ।
ਉਹ ਭਾਵੇਂ ਦੀ ਕਬੂਤਰ ਆ, ਭਾਵੇਂ ਦੀ ਕੋਈ ਵੀ ਚੀਜ਼ ਹੈ, ਇੱਕ ਮੌਕਾ ਤਾਂ ਹਰੇਕ ਨੂੰ ਮਿਲਣਾ ਚਾਹੀਦਾ ਹੈ। ਤੇ ਉਹ ਦੇਖਣ ਨੂੰ ਇੱਕ ਵਾਰੀ ਹੋਈ ਗਲਤੀ ਹੁੰਦੀ ਹੈ ਤੇ ਵਾਰ-ਵਾਰ ਕੀਤੀ ਗਲਤੀ ਨਹੀਂ ਹੁੰਦੀ, ਵਾਰ-ਵਾਰ ਜਾਣ ਬੁੱਝ ਕੇ ਕੀਤਾ ਜਾਂਦਾ ਹੁੰਦਾ ਕੰਮ ਉਹ। ਤਾਂ ਕਰਕੇ ਹੁਣ ਬੱਚੇ ਇੱਕ ਵਾਰੀ ਬੱਚੇ ਵਾਪਸ ਲਿਆਵਾਂਗੇ ਆਪਾਂ, ਜਿੰਨਾ ਹੋ ਸਕੇ ਆਪਾਂ ਬੱਚਿਆਂ ਮਗਰ ਭੱਜਾਂਗੇ। ਤੇ ਇੱਕ ਇੱਕ ਵਾਰੀ ਗਲਤੀ ਮਾਫ ਆ ਬੱਚਿਆਂ ਦੀ, ਜੇ ਦੂਜੇ ਵਾਰੀ ਵੀ ਭੱਜਣਗੇ ਫੇਰ ਬਈ ਰੱਸਾ ਲਾ ਦਾਂਗੇ ਵੀ ਹੁਣ ਤੁਸੀਂ ਜਾਓ, ਵੀ ਤੁਸੀਂ ਰਹਿਣੇ ਨਾ ਚਾਹੁੰਦੇ ਸਾਡੇ ਕੋਲੇ ਹਨਾ, ਅਸੀਂ ਤੁਹਾਨੂੰ ਧੱਕੇ ਨਾਲ ਆਪਾਂ ਕੋਲੇ ਰੱਖ ਨਹੀਂ ਸਕਦੇ ਕਿਸੇ ਵੀ ਚੀਜ਼ ਨੂੰ। ਤਾਂ ਕਰਕੇ ਤੇ ਇੱਕ ਇੱਕ ਵਾਰੀ ਤਾਂ ਜ਼ਰੂਰ ਲਾਜ਼ਮੀ ਲਿਆਵਾਂਗੇ ਫੜ ਕੇ, ਪੂਰਾ ਜ਼ੋਰ ਮਾਰਾਂਗੇ, ਬੱਚੇ ਇੱਥੇ ਆ ਜਾਣ ਆਪਣੇ। ਤੇ ਲਿਆ ਕੇ ਘਰੇ ਇੱਕ ਇੱਕ ਵਾਰੀ ਵੀ ਕਰਾਵਾਂਗੇ, ਜਿਹੜੇ ਬਾਹਰੋਂ ਲਿਆਂਦੇ ਹੋਣਗੇ ਉਹਨੂੰ ਘਰੇ ਉਡਾਵਾਂਗੇ ਵੀ ਇੱਕ ਇੱਕ ਦਿਨ, ਦੋ ਦੋ ਦਿਨ, ਫੇਰ ਉਡਾਵਾਂਗੇ ਉਹਨੂੰ, ਕੋਈ ਵੱਡੀ ਗੱਲ ਨਹੀਂ। ਫੇਰ ਵੀ ਉਹ ਉਹਨਾਂ ਨੇ ਭੱਜਣਾ ਹੋਇਆ ਤਾਂ ਫਿਰ ਭੱਜ ਜਾਣ ਦਿਓ। ਤੇ ਨਹੀਂ ਤਾਂ ਮੈਨੂੰ ਪਤਾ ਯਾਰ ਬੱਚੇ ਆਪਣੇ, ਚਲੋ ਗਰਮ ਮੰਨਦਾ ਮੈਂ, ਕਬੂਤਰ ਗਰਮ ਆ ਆਪਣੇ, ਪਰ ਆਪਣੇ ਐਂ ਨਹੀਂ ਕਬੂਤਰ ਭੱਜਦੇ ਹੋਣਾ, ਕੁਛ ਮੌਸਮ ਦੀ ਵਜ੍ਹਾ, ਕੁਛ ਦਵਾਈਆਂ ਬੂਟੀਆਂ, ਕੋਈ ਸਿਚੁਏਸ਼ਨ ਇੱਦਾਂ ਦੀ ਹੋ ਗਈ, ਰਹਿੰਦੀ ਖੁੰਦੀ ਬਾਜ ਬਹਿਰੀ, ਉਹਨਾਂ ਕਰਕੇ ਭੱਜਿਆ ਨਹੀਂ। ਆਪਣੇ ਬੱਚੇ ਘਰੋਂ ਨਹੀਂ ਭੱਜਦੇ, ਬਾਹਰੋਂ ਆਪਣੇ ਕਬੂਤਰ ਲੱਖ ਭੱਜ ਜਾਣ, ਘਰੋਂ ਨਹੀਂ ਭੱਜਦਾ ਆਪਣਾ ਕਬੂਤਰ, ਇਹ ਮੈਂ ਵੇਖਿਆ ਹੈਗਾ। ਤੇ ਬਸ ਆਹੀ ਸੀਨ ਸੀ ਬ੍ਰੋ, ਠੀਕ ਆ। ਲਾਈਟਾਂ ਲੂਟਾਂ ਬੁਝਾਉਣੇ ਆ ਹੁਣ ਖੁੱਡਿਆਂ ਵਾਲੀਆਂ ਹਨਾ। ਤੇ ਜਮਾਂ ਚਲੋ ਇਹ ਗੱਲਾਂ ਬਾਅਦ ਚ ਕਰਾਂਗੇ। ਹੁਣ ਜਮਾਂ ਛੋਟੇ ਬੱਚਿਆਂ ਦੀਆਂ ਅੱਖਾਂ ਖਰਾਬ ਹੋ ਜਾਂਦੀਆਂ, ਐਡੇ ਐਡੇ ਬੱਚਿਆਂ ਨੂੰ। ਹੁਣ ਵੱਡਿਆਂ ਦੀਆਂ ਠੀਕ ਹੋਊਗੀਆਂ, ਜਮਾਂ ਛੋਟਿਆਂ ਦੀਆਂ ਹੋ ਗਈਆਂ ਹੁਣ ਖੁੱਡਿਆਂ 'ਚ ਪਰਲੇ ਪਾਸੇ ਲੈ ਜੋੜੀਆਂ ਥੱਲੇ ਐਡੇ ਐਡੇ ਬੱਚੇ, ਉਹਨਾਂ ਦੀਆਂ ਅੱਖਾਂ ਖਰਾਬ ਹੋਣ ਲੱਗ ਪਈਆਂ। ਹੁਣ ਦਿਮਾਗ ਨਾ ਖਰਾਬ ਹੋਊਗਾ ਤਾਂ ਕੀ ਹੋਊਗਾ ਬਾਈ ਯਾਰ ਬੰਦੇ ਦਾ? ਹੋਰ ਇੰਨੀਆਂ ਚਾਰੇ ਇੰਨੇ ਸਾਰੇ ਪਾਸਿਓਂ ਮਾਰਾਂ ਝੱਲਣਾ ਸੌਖੀ ਗੱਲ ਆ ਬਾਈ ਯਾਰ? ਅਕਸਰ ਬੰਦੇ ਆ ਯਾਰ ਭੈਣ ਚੋ, ਸਾਡੇ ਕੋਲ ਵੀ ਦਿਲ ਹੈਗਾ, ਸਾਡੇ 'ਚ ਵੀ ਜਜ਼ਬਾਤ ਫੀਲਿੰਗਾਂ ਹੈਗੀਆਂ ਭੈਣ ਚੋ, ਪਰ ਸਾਲਾ ਪੱਥਰ ਦਿਲ ਬਣਨਾ ਪੈਂਦਾ। ਇਹ ਗੱਲ ਵੀ ਬਹੁਤ ਔਖਾ ਜਰਨਾ ਸਾਰਾ ਕੁਛ ਬਈ। ਬਾਹਲੀਆਂ ਨਵੀਆਂ ਹੀ ਕਲਪਨਾ, ਨਵੀਆਂ ਹੀ ਟੈਨਸ਼ਨਾਂ ਯਾਰ ਹਨਾ, ਸੌ ਇੱਧਰ ਦੀਆਂ ਇੱਧਰ ਦੀਆਂ, ਘਰ ਬਾਰ ਇਹ ਕਬੂਤਰਾਂ ਦੀਆਂ ਭੈਣ ਚੋ, ਬਿਮਾਰੀਆਂ ਦੀਆਂ, ਬਸ ਨਾ ਜ਼ਿੰਦਗੀ ਖਰਾਬ ਹੀ ਹੈ, ਲਾਇਆ ਹਿਸਾਬ ਮੈਂ। ਚਲੋ ਛੱਡੋ ਯਾਰ। ਬਸ ਆਹ ਚੀਜ਼ ਕੱਲੀ ਚੰਗੀ ਆ ਆਪਣੇ ਕੋਲੇ। ਇਹ ਆਪਣਾ ਅਸਤਰ ਦਾ ਬੱਚਾ ਹੈ, ਇਹਨੂੰ ਇੰਨਾ ਕਰਨਾ ਆਪਾਂ ਤੇ ਇਹਨੇ ਚੁੰਬੜ ਜਾਣਾ ਨਾਲ ਦੀ ਨਾਲ ਹੀ ਆ ਕੇ ਆਪਾਂ ਨੂੰ। ਇਹ ਕਹਿੰਦਾ ਆ ਜਾ, ਮੈਂ ਤਾਂ ਤਿਆਰ ਹੀ ਹਾਂ। ਨਹੀਂ ਯਾਰ, ਬੜਾ ਸਿਆਣਾ ਪੁੱਤ ਹੈ ਤਾਂ, ਬੜਾ ਜ਼ਿਆਦਾ ਹੀ, ਬਾਹਲੀ ਮਿੱਠੀ ਹੈ ਤਾਂ ਮੇਰੀ। ਬਾਹਲਾ ਬਾਹਲਾ ਸਿਆਣਾ। ਹੁਣ ਇਹਨੂੰ ਪਤਾ ਲੱਗ ਗਿਆ ਮੈਨੂੰ ਸਿਆਣਾ ਕਹੀ ਜਾਂਦਾ। ਹੁਣ ਕਹਿੰਦਾ ਮੈਂ ਇਹਨੂੰ ਕਮਲਾ ਬਣ ਕੇ ਵਿਖਾਉਣਾ ਮੈਂ। ਹੁਣ ਛੱਡ ਦੇ, ਉਹ ਤੇਰੀ ਭੈਣ ਨੂੰ, ਗਲਤ ਥਾਂ ਤੇ ਪੈ ਗਿਆ ਸੀ। ਛੱਡ ਦੇ ਲਿਓ ਫਿਰ, ਹੁਣ ਹੋ ਗਈ ਬਹੁਤ, ਇੰਨੀ ਮਸ਼ਹੂਰੀ ਬਹੁਤ ਆ ਆਪਣੀ, ਇੰਨੀ ਮਸ਼ਹੂਰੀ, ਤੇਰੀ ਭੈਣ ਨੂੰ ਲੋਅਰ ਲਾ ਤੀ, ਇੰਨੀ ਮਸ਼ਹੂਰੀ ਬਹੁਤ ਆ ਆਪਣੀ, ਬਸ ਛੱਡ ਦੇ, ਛੱਡ ਦੇ, ਕੜਿੰਗੀ ਛੱਡ ਦੇ। ਕੈਂਚੀ ਲਾਉਂਦਾ ਇਹ ਵੀ ਕਬੱਡੀ ਵਾਲਾ। ਹੁੰਦੇ ਯਾਰ, ਐਂ ਕਰ ਲੂੰਗਾ ਤੈਨੂੰ ਕਾਬੂ ਫਿਰ ਮੈਂ। ਚਲੋ ਓਕੇ ਬਾਬੇ, ਡਨ ਹੈ, ਬਸ ਠੀਕ ਹੈ। ਕੱਲ੍ਹ ਨੂੰ ਦੇਖਦੇ ਹਾਂ, ਮਿਲਦੇ ਹਾਂ ਕੀ ਬਣਦਾ ਕਰਦਾ। ਤੇ ਅੱਜ ਨਹੀਂ ਕੋਈ ਹਿਸਾਬ ਚ ਆਇਆ ਆਪਣੇ ਹਨਾ, ਕੱਲ੍ਹ ਨੂੰ ਵੇਖਾਂਗੇ। ਅੱਜ ਤਾਂ ਕੋਈ, ਹਾਂ ਸੱਚ, ਜਿਹੜਾ ਹਰੀਆਂ ਕਾਂਤਰਾਂ ਵਾਲਾ ਇੱਕ ਬੱਚਾ ਆਪਣਾ ਫੜ ਰੱਖਿਆ ਚੰਨੂ ਵਾਲੇ ਮਿੱਤਰ ਨੇ, ਉਹ ਅੱਜ ਲੈਣ ਨਹੀਂ ਜਾਏਗਾ। ਹਰੀਆਂ ਕਾਂਤਰਾਂ ਵਾਲਾ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ, ਠੀਕ ਹੈ। ਡਨ ਹੈ, ਬਾਏ ਬਾਏ, ਗੁੱਡ ਨਾਈਟ, ਸੋਇਓ ਸਾਰੇ, ਲਵ you.